ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਆਥਣ ਦਾ ਟਾਈਮ ਹੈ ਜੀ, ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਬਾਕੀ ਇੱਥੇ ਮੈਂ ਬਣਾ ਰਹੀ ਹਾਂ ਜੀ ਸਬਜ਼ੀ, ਲਗਾ ਰਹੀ ਹਾਂ ਤੜਕਾ। ਮਸਾਲਾ ਮੈਂ ਕੁੰਡੇ 'ਚ ਕੁੱਟਿਆ ਸੀਗਾ, ਮਸਾਲਾ ਮੈਂ ਪਹਿਲਾਂ ਹੀ ਪਾਤਾ ਸੀ ਤੇ ਹੁਣ ਮੈਂ ਪਾਇਆ ਸੀ ਕੁੰਡੇ ਨੂੰ ਉਗਾਲ ਕੇ ਥੋੜ੍ਹਾ ਪਾਣੀ ਪਾਤਾ ਸੀਗਾ ਵਿੱਚ। ਤੇ ਜਿਹੜੀ ਆ ਕੌਲੀ ਹੈ ਜੀ, ਇਹਦੇ ਵਿੱਚ ਬਚ ਗਿਆ ਸੀ ਥੋੜ੍ਹਾ ਤੇਲ, ਮੈਂ ਤੇਲ ਨਾਲ ਗਲਤੀ ਨਾਲ ਜ਼ਿਆਦਾ ਪਾ ਲਿਆ ਸੀਗਾ। ਫਿਰ ਮੈਂ ਥੋੜ੍ਹਾ ਕੌਲੀ 'ਚ ਕੱਢ ਲਿਆ ਕਿਉਂਕਿ ਮੇਰੇ ਦਿਮਾਗ 'ਚੋਂ ਨਿਕਲ ਗਿਆ ਵੀ ਮੈਂ ਇੱਕ ਟਾਈਮ ਦੀ ਸਬਜ਼ੀ ਬਣਾਉਣੀ ਹੈ ਤੇ ਥੋੜ੍ਹੀ ਜਿਹੀ ਸਬਜ਼ੀ ਬਣਾਈ ਸੀ ਆਪਾਂ। ਤੇ ਸਬਜ਼ੀ ਬਣਾਈ ਸੀ ਅੱਜ ਆਲੂ ਬੜੀਆਂ ਦੀ, ਤੇ ਬੜੀਆਂ ਮੈਨੂੰ ਬਹੁਤ ਪਸੰਦ ਨੇ ਜੀ ਬੜੀਆਂ, ਤੇ ਤਾਂ ਕਰਕੇ ਫਿਰ ਮੈਂ ਥੋੜ੍ਹਾ ਤੇਲ ਜਿਹੜਾ ਉਹ ਕੱਢਤਾ ਸੀਗਾ। ਮੈਂ ਕਿਹਾ ਚਲੋ ਸਵੇਰੇ ਸਬਜ਼ੀ ਬਣਾਉਣੀ ਆ ਆਪਾਂ, ਵੀ ਉਦੋਂ ਆਪਾਂ ਵੀ ਉਹਦੇ 'ਚ ਪਾ ਲਵਾਂਗੇ। ਤੇ ਲਓ ਜੀ, ਇੱਥੇ ਮੇਰਾ ਜਿਹੜਾ ਮਸਾਲਾ ਤੇ ਦੇਖ ਸਕਦੇ ਹੋ ਭੁੱਜ ਕੇ ਜਮਾਂ ਤਿਆਰ ਹੋ ਗਿਆ ਸੀਗਾ। ਤੇ ਕੂੰਡੇ ਦੇ ਵਿੱਚ ਜਦੋਂ ਮਸਾਲਾ ਰਗੜ ਕੇ ਆਪਾਂ ਸਬਜ਼ੀ ਬਣਾਉਣੀ ਆ ਹੈ ਨਾ, ਤਾਂ ਆਪਣੀ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ ਤੇ ਵੀ ਮੂੰਹੋਂ ਨਹੀਂ ਲਹਿੰਦੀ, ਇੰਨੀ ਕੁ ਜ਼ਿਆਦਾ ਸਵਾਦ ਬਣਦੀ ਹੈ। ਬਾਕੀ ਜਿਹੜੀਆਂ ਹੋਰਾਂ ਦਾਲ ਸਬਜ਼ੀਆਂ ਆਪਾਂ ਉਹ ਮਿਕਸੀ ਦੇ ਵਿੱਚ ਪੀਸ ਕੇ ਮਸਾਲਾ ਬਣਾਉਣੇ ਆ, ਆਪਾਂ ਚਾਹੇ ਲੱਖ ਉਹਦੇ ਵਿੱਚ ਗਰਮ ਮਸਾਲੇ ਪਾ ਲਈਏ, ਪਰ ਉਹ ਸਵਾਦ ਨਹੀਂ ਆਉਂਦਾ ਜਿਹੜਾ ਹੈ ਨਾ ਕੂੰਡੇ ਦੇ ਵਿੱਚ ਰਗੜ ਕੇ ਸਵਾਦ ਆਉਂਦਾ। ਲਓ ਜੀ, ਇੱਥੇ ਮਸਾਲਾ ਮੇਰਾ ਭੁੱਜ ਗਿਆ ਸੀ ਤੇ ਮੈਂ ਵਿੱਚ ਹੁਣ ਪਾਤੇ ਨੇ ਆਲੂ ਕੱਟੇ ਹੋਏ, ਤੇ ਮੈਂ ਪਹਿਲੇ ਚੰਗੀ ਤਰ੍ਹਾਂ ਧੋ ਕੇ ਪਾਣੀ ਦੇ ਵਿੱਚ ਰੱਖੇ ਹੋਏ ਸੀਗੇ ਇਹ। ਤੇ ਹੁਣ ਮੈਂ ਪਾ ਰਹੀ ਹਾਂ ਜੀ ਬੜੀਆਂ, ਪਾਣੀ ਦੇ ਵਿੱਚ ਡੁਬੋ ਕੇ ਪਹਿਲਾਂ ਹੀ ਭਿਉਂ ਕੇ ਰੱਖੀਆਂ ਹੋਈਆਂ ਸੀ, ਉਹਨੂੰ ਪਾਣੀ 'ਚ ਨਿਚੋੜ ਕੇ ਬੜੀਆਂ ਮੈਂ ਥੋੜ੍ਹੀਆਂ ਜਿਹੀ ਵੱਧ ਪਾਈਆਂ ਜੀ, ਕਿਉਂਕਿ ਬੜੀਆਂ ਵਧੀਆ ਲੱਗਦੀਆਂ ਹੈ ਨਾ, ਜ਼ਿਆਦਾ ਖਾਧੀ ਜਾਂਦੀਆਂ ਸਬਜ਼ੀ ਦੇ ਵਿੱਚ। ਸੋ ਤਾਂ ਕਰਕੇ ਆਲੂ ਘੱਟ ਆਪਾਂ ਬੜੀਆਂ ਜ਼ਿਆਦਾ ਪਾਈਆਂ ਸੀਗੀਆਂ ਤੇ ਮੈਂ ਕਿਹਾ ਵੀ ਚਲੋ ਵਧੀਆ ਲੱਗਦੀਆਂ। ਆਹ ਇੱਕ ਬੜੀ ਥੱਲੇ ਡਿੱਗ ਪਈ ਸੀ, ਮੈਂ ਕਿਹਾ ਚਲੋ ਫੇਰ ਚੱਕ ਲੂੰਗੀ ਕਿਉਂਕਿ ਮੈਂ ਸਬਜ਼ੀ ਨੂੰ ਤੜਕਾ ਲਾ ਰਹੀ ਹਾਂ, ਫਿਰ ਉਹੀ ਹੱਥ ਗੰਦੇ ਹੁੰਦੇ ਨੇ। ਤੇ ਲਓ ਜੀ, ਹੁਣ ਮੈਂ ਇੱਥੇ ਕਰ ਰਹੀ ਹਾਂਗੀ ਅਰਮਾਨ ਵਾਸਤੇ ਜਿਹੜਾ ਦੁੱਧ ਗਰਮ ਕੀਤਾ ਹੋਇਆ ਸੀਗਾ ਉਹ ਫਰਿੱਜ 'ਚ ਰੱਖਤਾ ਸੀ, ਉਹ 'ਤੇ ਆ ਗਈ ਮਲਾਈ। ਇਹ ਕਹਿੰਦਾ ਮੈਂ ਦੁੱਧ ਨਹੀਂ ਪੀਣਾ ਵੀ ਇਹਦੇ 'ਤੇ ਮਲਾਈ ਆ ਗਈ ਆ ਗਾੜ੍ਹੀ। ਤੁਹਾਨੂੰ ਪਤਾ ਹੀ ਹੈ ਜੀ ਬੱਚੇ ਅੱਜ ਕੱਲ੍ਹ ਹੈ ਨਾ ਥੋੜ੍ਹਾ ਜਿਹਾ ਦੁੱਧ ਪੀਣ ਵੇਲੇ ਨੱਕ ਬੁੱਲ ਮਾਰਦੇ ਨੇ। ਤੇ ਇੱਥੇ ਮੈਂ ਕਿਹਾ ਚਲੋ ਮਿਕਸੀ ਦੇ ਵਿੱਚ ਪਾ ਕੇ ਮੈਨੂੰ ਫੈਂਟ ਦਿੰਦੀ ਹਾਂ। ਵੈਸੇ ਤਾਂ ਜੀ ਆਪਣੇ ਕੋਲ ਦੂਜੀ ਵੀ ਹੈਗੀ ਹੈ ਜਿਹਦੇ ਆਪਾਂ ਭਾਂਡੇ ਦੇ ਵਿੱਚ ਹੀ ਇਹਨੂੰ ਉਹ ਕਰ ਸਕਦੇ ਹਾਂ, ਪਰ ਉਹ ਮੈਂ ਸਾਂਭਤੀ ਸੀ, ਬੈੱਡ ਦੇ ਵਿੱਚ ਰੱਖੀ ਹੋਈ ਆ। ਤੇ ਇੱਥੇ ਜੀ ਮੈਂ ਇਹਦੇ ਵਿੱਚ ਪਾ ਰਹੀ ਹਾਂ, ਇਹਨੇ ਅਰਮਾਨ ਨੇ ਪੀਸ ਕੇ ਰੱਖੇ ਹੋਏ ਨੇ, ਬਦਾਮ ਹੈਗੇ ਨੇ ਇਹਦੇ ਵਿੱਚ, ਅਖਰੋਟ ਹੈ, ਤੇ ਤਾਂ ਕਰਕੇ ਮੈਂ ਕਿਹਾ ਚਲੋ ਵਿੱਚ ਹੀ ਇਹ ਪਾ ਦਿੰਦੀ ਹੈਗੀ ਤੇ ਵੀ ਚਲੋ ਬੱਚੇ ਨੂੰ ਤਾਕਤ ਮਿਲੂਗੀ ਹੈ ਨਾ। ਤੇ ਬਾਕੀ ਜੀ ਮੈਂ ਵੈਸੇ ਤਾਂ ਭਾਂਡੇ ਧੋ ਕੇ ਰੱਖੇ ਹੁੰਦੇ ਆ, ਪਰ ਇੱਕ ਵਾਰੀ ਫਿਰ ਮੈਂ ਕਿਹਾ ਚਲੋ ਹੰਘਾਲ ਲਵਾਂ, ਕਈ ਵਾਰੀ ਮਿੱਟੀ ਘੱਟਾ ਹੈ ਹੈ ਨਾ। ਵੈਸੇ ਆਪਣੇ ਅੰਦਰ ਛਿਪਕਲੀਆਂ ਤਾਂ ਹੁਣ ਬਿਲਕੁਲ ਵੀ ਨਹੀਂ ਆਉਂਦੀਆਂ, ਕਿਰਲੀਆਂ ਵਗੈਰਾ, ਕਿਉਂਕਿ ਆਪਣੇ ਗੇਟ ਲੱਗਿਆ ਹੋਇਆ, ਫਿਰ ਵੀ ਮਨ ਨੂੰ ਵਹਿਮ ਰਹਿੰਦਾ, ਤਾਂ ਕਰਕੇ ਮੈਂ ਕਿਹਾ ਚਲੋ ਧੋ ਲਵਾਂ।
ਅਤੇ ਮੈਂ ਕਿਹਾ ਚਲੋ ਫੈਂਟ ਕੇ ਉਹਨੂੰ ਦਿੰਦੀ ਹਾਂ। ਵੈਸੇ ਅੱਧਾ ਕੁ ਦੁੱਧ ਤਾਂ ਇਹਨੇ ਪੀ ਲਿਆ ਸੀ ਪਹਿਲਾਂ, ਅਤੇ ਇਹ ਜਿਹੜਾ ਥੋੜ੍ਹਾ ਛੱਡਤਾ ਸੀ, ਕਹਿੰਦਾ ਵੀ ਨਹੀਂ ਮਲਾਈ ਵੀ ਗਾੜ੍ਹੀ ਹੈ, ਮੈਂ ਨਹੀਂ ਪੀਊਂਗਾ। ਮੈਂ ਕਿਹਾ ਚੱਲ ਇਹਨੂੰ ਫੈਂਟ ਹੀ ਦਿੰਦੀ ਹਾਂ ਮੈਂ ਵੀ ਤੂੰ ਪੀ ਲਈ, ਕਿਉਂਕਿ ਜੇ ਮਲਾਈ ਉਤਾਰ ਦਾਂਗੇ ਜੀ ਪਿੱਛੇ ਤਾਂ ਫਿਰ ਤੁਹਾਨੂੰ ਪਤਾ ਬੈੜੀਆਂ ਦੁੱਧ ਤਾਂ ਪਾਣੀ ਹੀ ਰਹਿ ਜਾਂਦਾ, ਉਹ ਤਾਂ ਵੈਸੇ ਹੀ ਬਹੁਤ ਪਤਲਾ ਹੁੰਦਾ ਹੈ ਨਾ। ਤਾਂ ਕਰਕੇ ਫਿਰ ਮੈਂ ਕਿਹਾ ਵੀ ਪੀਣਾ ਪਊਗਾ ਅਤੇ ਵੀ ਮੈਂ ਫੈਂਟ ਕੇ ਲਿਆਉਂਦੀ ਹੈਗੀ। ਅੱਗੇ ਤਾਂ ਵੈਸੇ ਇਹਦੇ ਡੈਡੀ ਕੇਲਿਆਂ ਦਾ ਫਰੂਟ ਲਿਆ ਕੇ ਰੱਖ ਲੈਂਦੇ, ਉਹ ਵਿੱਚ ਪਾ ਕੇ ਬਨਾਨਾ ਸ਼ੇਕ ਵਗੈਰਾ ਬਣਾ ਕੇ ਦੇ ਦਿੰਦੇ ਸੀਗੇ, ਬੱਚਾ ਉਹ ਖੁਸ਼ ਹੋ ਕੇ ਪੀ ਲੈਂਦਾ। ਪਰ ਹੁਣ ਖਤਮ ਹੋਏ ਵੇ ਸੀਗੇ ਅਤੇ ਮੈਂ ਕਿਹਾ ਵੀ ਚਲੋ ਵੀ ਜਾਂ ਕਈ ਵਾਰੀ ਕੌਫੀ ਹੁੰਦੀ ਆ ਉਹ ਵਿੱਚ ਪਾ ਦਈਦੀ ਆ, ਉਹਦੇ ਨਾਲ ਚਲੋ ਟੇਸਟ ਜਿਹਾ ਬਣ ਜਾਂਦਾ। ਅਤੇ ਲਓ ਜੀ ਆਪਣਾ ਜਿਹੜਾ ਦੁੱਧ ਆ ਇਹ ਵੀ ਮੈਂ ਫੈਂਟ ਲਿਆ ਅਤੇ ਮਿਕਸੀ ਨੂੰ ਮੈਂ ਕਰ ਤਾਰ ਜਿਹੜੀ ਹੈਗੀ ਵਾਪਸ, ਕਿਉਂਕਿ ਮੈਂ ਇਹਦੇ ਉੱਤੇ ਇਕੱਠੀ ਕਰਕੇ ਇਹਦੇ ਉੱਤੇ ਰੱਖ ਦਿੰਦੀ ਹੁੰਦੀ ਹੈਗੀ ਜਿਹੜਾ ਮਾਈਕ੍ਰੋਵੇਵ ਆ ਜੀ, ਅਤੇ ਇਹਦੇ ਨਾਲ ਜਗ੍ਹਾ ਜਗ੍ਹਾ ਨਹੀਂ ਜ਼ਿਆਦਾ ਘਿਰਦੀ ਹੈ ਨਾ, ਖੁੱਲ੍ਹਾ ਜਿਹਾ ਥਾਂ ਰਹਿੰਦਾ ਗਾ। ਟੋਸਟਰ ਵੀ ਤੁਸੀਂ ਦੇਖ ਸਕਦੇ ਹੋ ਮੈਂ ਮਾਈਕ੍ਰੋਵੇਵ ਦੇ ਉੱਤੇ ਹੀ ਰੱਖਿਆ ਹੋਇਆ। ਲਓ ਜੀ ਇੱਥੇ ਹੁਣ ਮੈਂ ਇਹਨੂੰ ਪਾ ਰਹੀ ਹਾਂ ਕੱਪ ਦੇ ਵਿੱਚ, ਮੈਂ ਕਿਹਾ ਕੱਪ ਦੇ ਵਿੱਚ ਪਾ ਲਵਾਂ। ਅਤੇ ਹੁਣ ਮੈਂ ਕਿਹਾ ਵੀ ਚਲੋ ਚਮਚ ਦੇ ਨਾਲ ਜਿਹੜਾ ਮੈਂ ਨੀਚੇ ਇਹਦੇ ਵਿੱਚ ਪਾਈ ਆ ਬਦਾਮ ਅਤੇ ਅਖਰੋਟ ਦਾ ਪੀਸ ਜਿਹਾ ਪਾਇਆ ਅਤੇ ਉਹ ਨੀ ਥੱਲੇ ਰਹਿ ਗਿਆ ਸੀ, ਮੈਂ ਕਿਹਾ ਚਲੋ ਵੀ ਚਮਚੇ ਦੇ ਨਾਲ ਕੱਢ ਕੇ ਚੰਗੀ ਤਰ੍ਹਾਂ ਪਾ ਲਵਾਂ। ਅਤੇ ਚਲੋ ਜੀ ਹੁਣ ਮੈਂ ਇਹਨੂੰ ਲੈ ਕੇ ਚੱਲਦੀ ਹਾਂ ਬਾਹਰ, ਉਹਨੂੰ ਰਮਾਨ ਨੂੰ ਕਹਿੰਦੀ ਹਾਂ ਵੀ ਤੂੰ ਇਹਨੂੰ ਪੀ ਅਤੇ ਕੋਲ ਬਹਿ ਕੇ ਪਿਆਉਂਗੀ ਜੇ ਪੀਊਗਾ ਤਾਂ। ਲਓ ਜੀ ਇੱਥੇ ਹੋ ਰਹੀ ਆ ਸਾਡੀ ਮਾਂ ਪੁੱਤਾਂ ਦੀ ਲੜਾਈ। ਇਹ ਕਹਿੰਦਾ ਮੰਮੀ ਮੈਂ ਪੀ ਲਿਆ ਥੋੜ੍ਹਾ ਥੋੜ੍ਹਾ ਜਿਹਾ ਰਹਿ ਗਿਆ ਵੀ ਮੈਂ ਇਹ ਪੀਣਾ ਨਹੀਂ, ਕਹਿੰਦਾ ਮੰਮੀ ਤੂੰ ਪੀ ਲਾ। ਮੈਂ ਕਿਹਾ ਵੀ ਮੈਂ ਨਹੀਂ ਪੀਣਾ। ਕਹਿੰਦਾ ਆਹ ਦੇਖੋ ਤੂੰ ਦੱਸ ਰਿਹਾ, ਕਹਿੰਦਾ ਇੰਨਾ ਕੁ ਰਹਿ ਗਿਆ ਤੂੰ ਪੀ ਲਾ। ਮੈਂ ਕਿਹਾ ਮੈਂ ਨਹੀਂ ਪੀਣਾ, ਵੀ ਤੂੰ ਚੁੱਪਚਾਪ ਪੀ, ਜੇ ਕੰਮ ਕਿਵੇਂ ਕਰੇਂਗਾ ਜਦੋਂ ਤੂੰ ਇਹਨੂੰ ਪੀਏਂਗਾ ਨਹੀਂ, ਦੁੱਧ ਨਹੀਂ ਪੀਏਂਗਾ, ਤਾਕਤ ਵਾਲੀ ਚੀਜ਼ ਨਹੀਂ ਖਾਏ ਪੀਏਂਗਾ, ਫਿਰ ਕੰਮ ਕਿਵੇਂ ਕਰੇਂਗਾ, ਕਿਉਂਕਿ ਅੱਗੇ ਜਾ ਕੇ ਮੈਂ ਕਿਹਾ ਕਮਾਈ ਤੂੰ ਹੀ ਕਰਨੀ ਹੈ, ਅਤੇ ਵੀ ਚੱਲ ਇਹਨੂੰ ਪੀ। ਮੈਂ ਕਿਹਾ ਵੀ ਨਹੀਂ ਤੈਨੂੰ ਕੋਈ ਵੀ ਇੱਕ ਵੀ ਰੁਪਈਆ ਨਹੀਂ ਮਿਲਣਾ ਕਦੇ ਕੁਛ ਖਾਣ ਪੀਣ ਨੂੰ, ਤੂੰ ਇਹਨੂੰ ਦੁੱਧ ਖਤਮ ਕਰ। ਅਤੇ ਉਹ ਫਿਰ ਧੱਕੇ ਨਾਲ ਮੈਨੂੰ ਕਹਿ ਰਿਹਾ ਨਹੀਂ ਮੰਮਾ ਤੂੰ ਪੀ ਲੈ, ਕਹਿੰਦਾ ਥੋੜ੍ਹਾ ਜਿਹਾ ਰਹਿ ਗਿਆ। ਅਤੇ ਮੈਂ ਕਹਿ ਰਹੀ ਹਾਂ ਵੀ ਨਹੀਂ ਉਹਨੂੰ ਪੀ ਖਤਮ ਕਰ। ਅਤੇ ਕਿਉਂਕਿ ਐਂ ਹੁੰਦਾ ਜੀ ਚਲੋ ਆਪਦਾ ਖਾਣਾ ਪੀਣਾ ਤਾਂ ਆਪਾਂ ਜਿਹੋ ਜਿਹਾ ਹੈਗਾ ਹੈ ਨਾ ਵੀ ਬੱਚੇ ਨੂੰ ਉਹਦੀ ਖੁਰਾਕ ਪੂਰੀ ਮਿਲ ਜਾਵੇ। ਅਤੇ ਬਾਕੀ ਇੱਥੇ ਮੈਂ ਖਾ ਕੇ ਦੇਖ ਰਹੀ ਹਾਂ ਜੀ ਸਬਜ਼ੀ, ਸਬਜ਼ੀ ਆਪਣੀ ਬਣ ਗਈ ਸੀ। ਮੈਂ ਕਿਹਾ ਦੇਖ ਲਵਾਂ ਵੀ ਵਧੀਆ ਪੱਕ ਗਈ ਹੈ, ਕੋਈ ਨੂਣ ਮਿਰਚ ਦੀ ਘਾਟ ਤਾਂ ਨਹੀਂ। ਅਤੇ ਬਾਕੀ ਮੈਂ ਇੱਥੇ ਨਾਲ ਨਾਲ ਮੰਮੀ ਨਾਲ ਗੱਲਾਂ ਕਰ ਰਹੀ ਸੀ, ਮੈਂ ਕਿਹਾ ਸਬਜ਼ੀ ਬਹੁਤ ਵਧੀਆ ਬਣੀ ਹੈਗੀ, ਕਰਾਰੀ ਬਣੀ ਹੈਗੀ। ਅਤੇ ਕਿਉਂਕਿ ਕੂੰਡੇ ਵਿੱਚ ਕੁੱਟੀ ਹੋਈ ਸਬਜ਼ੀ ਦਾ ਸਵਾਦ ਹੀ ਵੱਖਰਾ ਹੁੰਦਾ ਹੈ ਨਾ। ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀ ਤੁਹਾਡੇ ਵਿੱਚੋਂ ਵੀ ਕੌਣ ਕੌਣ ਅੱਜ ਵੀ ਕੂੰਡੇ ਦੇ ਵਿੱਚ ਮਸਾਲਾ ਰਗੜ ਕੇ ਜਿਹੜੀ ਸਬਜ਼ੀ ਬਣਾਉਂਦੇ ਨੇ। ਅਤੇ ਬਾਕੀ ਰਮਾਨ ਜੀ ਉਹਦਾ ਡੈਡੀ ਆ ਗਏ ਨੇ ਖੇਤੋਂ ਹਰਾ ਲੈ ਕੇ, ਉਹ ਗੇਟ ਖੋਲ੍ਹਣ ਚਲਿਆ ਗਿਆ ਅਤੇ ਕਿਉਂਕਿ ਫਿਰ ਪੱਠੇ ਕੁਤਰਨੇ ਆ। ਉਹ ਪਿੱਛੇ ਮੇਰੇ ਤੋਂ ਦੇਖ ਸਕਦੇ ਹੋ ਇੱਕ ਭਰੀ ਉਹ ਪਹਿਲਾਂ ਸਿੱਟ ਗਏ ਨੇ, ਇੱਕ ਭਰੀ ਉਹ ਲੈ ਕੇ ਆਏ ਨੇ ਹੁਣ।
ਹਾਂਜੀ, ਲਓ ਜੀ, ਹੁਣ ਆਪਾਂ ਵਲੌਗ ਨੂੰ ਕਰ ਰਹੇ ਹਾਂ ਅੱਗੇ ਕੰਟੀਨਿਊ। ਵਲੌਗ ਨੂੰ ਕੰਟੀਨਿਊ ਅੱਗੇ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਜੀ ਆਪਣੇ ਵਿਊਅਰਸ ਦਾ ਧੰਨਵਾਦ ਬਹੁਤ ਬਹੁਤ, ਕਿਉਂਕਿ ਉਹਨਾਂ ਨੇ ਆਪਣਾ ਐਕਸਪੀਰੀਅੰਸ ਆਪਣੇ ਨਾਲ ਸ਼ੇਅਰ ਕੀਤਾ, ਜੋ ਉਹਨਾਂ ਨੇ ਪਰਸਨਲ ਤੌਰ ਤੇ ਚੀਜ਼ ਨੂੰ ਇਸਤੇਮਾਲ ਕੀਤਾ, ਉਹਨਾਂ ਨੂੰ ਫਰਕ ਪਿਆ, ਉਹ ਆਪਣੇ ਨਾਲ ਉਹਨਾਂ ਨੇ ਸਾਂਝਾ ਕੀਤਾ। ਸੋ ਆਪਾਂ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਨੂੰ ਸਕਿਪ ਨਾ ਕਰਿਓ। ਹਾਂਜੀ, ਆਪਾਂ ਤੁਹਾਨੂੰ ਯਾਦ ਹੋਊ ਕੁਝ ਕੁ ਦਿਨ ਪਹਿਲਾਂ ਛਾਈਆਂ ਦੀ ਇੱਕ ਵੀਡੀਓ ਬਣਾਈ ਸੀਗੀ ਤੇ ਉਹ ਵੀਡੀਓ ਨਾ ਮਤਲਬ ਕਿ ਘਰੇਲੂ ਨੁਸਖੇ, ਜਿਵੇਂ ਆਪਾਂ ਰਸੋਈ ਦੇ ਵਿੱਚ ਜਿਹੜੀਆਂ ਆਮ ਚੀਜ਼ਾਂ ਹੁੰਦੀਆਂ ਉਹਦਾ ਇਸਤੇਮਾਲ ਕਰਕੇ ਕਿਵੇਂ ਆਪਾਂ ਛਾਈਆਂ ਨੂੰ ਠੀਕ ਕਰ ਸਕਦੇ ਹਾਂ, ਮੈਂ ਉਹ ਤੁਹਾਡੇ ਨਾਲ ਸਾਂਝਾ ਕੀਤਾ ਸੀ। ਤੇ ਉਸੇ ਵੀਡੀਓ ਦੇ ਥੱਲੇ ਨਾ, ਉਹ ਮੇਰਾ ਐਕਸਪੀਰੀਅੰਸ ਸੀ ਜਿਹੜਾ ਮੈਂ ਸਾਂਝਾ ਕੀਤਾ ਸੀ, ਉਸੇ ਵੀਡੀਓ ਦੇ ਥੱਲੇ ਨਾ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਇੱਕ ਵਿਊਅਰ ਨੇ ਕਮੈਂਟ ਕੀਤਾ ਸੀ ਕਿ ਮੇਰਾ ਜਿਹੜਾ ਚਿਹਰਾ ਬਿਲਕੁਲ ਹੀ ਛਾਈਆਂ ਦੇ ਨਾਲ ਕਾਲਾ ਹੋ ਗਿਆ ਸੀ। ਕਹਿੰਦੇ ਵੀ ਮੈਂ ਦੋ ਚੀਜ਼ਾਂ ਇਸਤੇਮਾਲ ਕਰੀਆਂ, ਇੱਕ ਤਾਂ ਜਤਿਆਦੀ ਤੇਲ, ਇੱਕ ਨਾਰੀਅਲ ਦਾ ਤੇਲ, ਜਿਹਨੂੰ ਆਪਾਂ ਖੋਪੇ ਦਾ ਤੇਲ ਕਹਿੰਦੇ ਆ, ਹਨਾ। ਕਹਿੰਦੇ ਦੋਨਾਂ ਤੇਲਾਂ ਦੀਆਂ ਦੋ ਦੋ ਬੂੰਦਾਂ ਮੈਂ ਲੈ ਲਈਆਂ, ਯਾਨੀ ਕਿ ਟੋਟਲ ਚਾਰ ਬੂੰਦਾਂ, ਉਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਕੇ ਕਹਿੰਦੇ ਮੈਂ ਵੀ ਆਪਦੇ ਫੇਸ ਤੇ ਲਾਉਂਦੀ ਰਹੀ ਹਾਂ ਤੇ ਜਿਹੜਾ ਮੇਰਾ ਫੇਸ ਆ ਕਹਿੰਦੇ ਚਿਹਰਾ ਸਾਫ਼ ਹੋ ਗਿਆ, ਵੀ ਛਾਈਆਂ ਖਤਮ ਹੋ ਗਈਆਂ, ਵੀ ਕਹਿੰਦੇ ਸੌ ਪਰਸੈਂਟ ਰਿਜ਼ਲਟ ਆ ਤੇ ਮੇਰਾ ਖੁਦ ਦਾ ਐਕਸਪੀਰੀਅੰਸ ਆ। ਉਹਨਾਂ ਨੇ ਆਪਣੇ ਨਾਲ ਇਹ ਸਾਂਝਾ ਕੀਤਾ। ਉਹ ਤੋਂ ਬਾਅਦ ਜੀ ਆਪਣੇ ਦੋ ਵਿਊਅਰਸ ਦੇ ਕਮੈਂਟ ਵੀ ਥੱਲੇ ਆਏ ਹੋਏ ਸੀਗੇ ਤੇ ਉਹਨਾਂ ਨੂੰ ਨਾ ਜਿਹੜਾ ਜਤਿਆਦੀ ਤੇਲ ਆ ਉਹ ਪਤਾ ਨਹੀਂ ਚੱਲ ਰਿਹਾ ਸੀ ਵੀ ਉਹਦਾ ਤੇਲ ਕਿਹੜਾ ਗਾ, ਵੀ ਕਿਉਂਕਿ ਮੈਂ ਵੀ ਉਹਦਾ ਨਾਮ ਪਹਿਲੀ ਵਾਰ ਹੀ ਸੁਣਿਆ ਸੀ ਜਦੋਂ ਉਹਨਾਂ ਦਾ ਕਮੈਂਟ ਮੈਂ ਪੜ੍ਹਿਆ ਸੀ। ਉਹ ਤੋਂ ਬਾਅਦ ਮੈਂ ਨੈੱਟ ਤੇ ਜਾ ਕੇ ਸਰਚ ਕੀਤਾ, ਫਿਰ ਮੈਂ ਉਹਦਾ ਸਕਰੀਨਸ਼ਾਟ ਲੈ ਲਿਆ। ਉਹ ਸਕਰੀਨਸ਼ਾਟ ਮੈਂ ਤੁਹਾਨੂੰ ਇੱਥੇ ਲਾ ਦਿੰਦੀ ਹਾਂ, ਤੁਸੀਂ ਉਹ ਤੋਂ ਸਕਰੀਨਸ਼ਾਟ ਲੈ ਕੇ ਬਾਜ਼ਾਰ ਦੇ ਵਿੱਚ ਤੁਸੀਂ ਉਹਨੂੰ ਖਰੀਦ ਸਕਦੇ ਹੋ। ਤਾਂ ਉਹਨਾਂ ਨੇ ਜਿਹੜਾ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ, ਤਾਂ ਕਰਕੇ ਫਿਰ ਮੈਨੂੰ ਲੱਗਿਆ ਵੀ ਚਲੋ ਉੱਥੇ ਤਾਂ ਸਿਰਫ ਦੋ ਵਿਊਅਰਸ ਨੇ ਕਮੈਂਟ ਪੜ੍ਹੇ ਨੇ, ਸਾਰੇ ਜਾਣੇ ਕਮੈਂਟ ਨਹੀਂ ਪੜ੍ਹਦੇ, ਹੈ ਨਾ। ਸੋ ਮੈਂ ਕਿਹਾ ਚਲੋ ਵੀਡੀਓ ਦੇ ਥਰੂ ਆਪਾਂ ਸਾਰਿਆਂ ਨਾਲ ਸਾਂਝਾ ਕਰ ਦਿੰਦੇ ਹਾਂ, ਕਿਉਂਕਿ ਦੇਖੋ ਉਹਨਾਂ ਦਾ ਵੀ ਐਕਸਪੀਰੀਅੰਸ ਆ ਇਹ ਚੀਜ਼ ਦਾ, ਹੈ ਨਾ, ਵੀ ਉਹਨਾਂ ਨੂੰ ਵਧੀਆ ਰਿਜ਼ਲਟ ਮਿਲਿਆ, ਉਹਨਾਂ ਦਾ ਫਾਇਦਾ ਹੋਇਆ। ਤੇ ਜੇ ਚਾਰ ਬੰਦੇ ਹੋਰ ਦੇਖ ਲੈਣਗੇ, ਉਹਨਾਂ ਦਾ ਵੀ ਅਗਰ ਫਾਇਦਾ ਹੁੰਦਾ ਤਾਂ ਵਧੀਆ, ਕਿਉਂਕਿ ਜਿਹੜਾ ਅੱਜ ਕੱਲ੍ਹ ਦੇ ਸਕਿਨ ਦੇ ਸੰਬੰਧਿਤ ਆਪਣੇ ਇਲਾਜ ਨੇ, ਆਪਾਂ ਦਵਾਈਆਂ ਲੈਂਦੇ ਹਾਂ, ਬਹੁਤ ਜ਼ਿਆਦਾ ਮਹਿੰਗੀਆਂ ਨੇ ਜੀ, ਤੇ ਉਹਨਾਂ ਦੇ ਜਿੰਨੇ ਕੁ ਫਾਇਦੇ ਨੇ ਉਹਨਾਂ ਨੂੰ ਨੁਕਸਾਨ ਵੀ ਹੁੰਦੇ ਨੇ, ਹਨਾ। ਆਪਾਂ ਉਹ ਇਲਾਜ ਤਾਂ ਕਰਾ ਲੈਂਦੇ ਹਾਂ, ਮਹਿੰਗੇ ਮਹਿੰਗੇ ਪ੍ਰੋਡਕਟਾਂ ਦੇ ਨਾਲ ਇਸਤੇਮਾਲ ਵੀ ਕਰ ਲੈਂਦੇ ਹਾਂ, ਉਹ ਜਿੰਨਾ ਕੁ ਫਾਇਦਾ ਕਰਦੇ ਉਹਨਾਂ ਕੁ ਨੁਕਸਾਨ ਹੋ ਜਾਂਦੇ ਨੇ ਫਿਰ। ਤਾਂ ਕਰਕੇ ਮੈਂ ਕਿਹਾ ਵੀ ਚਲੋ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਵੀ ਅਗਰ ਉਹ ਕਹਿੰਦੇ ਨੇ ਵੀ ਮੈਨੂੰ ਫਰਕ ਪਿਆ, ਤੁਸੀਂ ਵੀ ਜੇ ਤੁਹਾਡੇ ਕੋਲੇ ਵੀ ਕੋਈ ਇੱਦਾਂ ਦਾ ਐਕਸਪੀਰੀਅੰਸ ਹੋਵੇ, ਜੇ ਤੁਹਾਡੀ ਸਕਿਨ ਦੇ ਸੰਬੰਧਿਤ ਕੋਈ, ਹੈ ਨਾ, ਕੋਈ ਪ੍ਰੋਬਲਮ ਤੁਸੀਂ ਤੁਸੀਂ ਠੀਕ ਕਰੀ ਆ, ਕੋਈ home remedies ਹੋਵੇ ਕੋਈ ਤੁਸੀਂ, ਹੈ ਨਾ, ਤਾਂ ਉਹ ਸਾਂਝਾ ਕਰ ਸਕਦੇ ਹੋ। ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ, ਫਿਰ ਆਪਾਂ ਬਾਕੀਆਂ ਦੇ ਨਾਲ ਵੀ ਉਹ ਚੀਜ਼ ਜਿਹੜੀ ਸ਼ੇਅਰ ਕਰ ਦੇਵਾਂਗੇ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ ਜੀ। ਸੋ ਤਾਂ ਕਰਕੇ ਮੈਂ ਅੱਜ ਸਪੈਸ਼ਲ ਵੀਡੀਓ ਦੇ ਵਿੱਚ ਮੈਂ ਕਿਹਾ ਚਲੋ ਅੱਜ ਐਡ ਕਰ ਦਿੰਦੀ ਹਾਂ। ਵੈਸੇ ਮੈਂ ਛਾਈਆਂ ਦੀ ਦਵਾਈ ਜਿਹੜੀ ਮੇਰੀ ਸੀਗੀ ਹੋਮ ਰੈਮੇਡੀ, ਉਹ ਮੈਂ ਸ਼ੇਅਰ ਕਰ ਚੁੱਕੀ ਸੀ, ਤੇ ਜਿਹੜਾ ਉਹ ਤੇਲ ਹੈ ਜੀ, ਉਹਦਾ ਸਕਰੀਨਸ਼ਾਟ ਲੈ ਲਿਓ, ਵੀਡੀਓ ਚੱਲਦੀ ਨੂੰ ਰੋਕ ਕੇ ਤੁਸੀਂ ਸਕਰੀਨਸ਼ਾਟ ਲੈ ਲਿਓ ਉਹਦਾ। ਤੇ ਜਤਿਆਦੀ ਤੇਲ ਆ ਉਹਦਾ, ਤੇ ਉਹ ਨਾਲ ਉਹਦੇ ਨਾਰੀਅਲ ਦਾ ਤੇਲ ਮਿਲਾ ਕੇ ਤੁਸੀਂ ਵੀ ਲਗਾਇਓ। ਕੋਈ ਜ਼ਿਆਦਾ ਮਹਿੰਗੀ ਚੀਜ਼ਾਂ ਤਾਂ ਹੈ ਨਹੀਂ ਇਹ ਚੀਜ਼ਾਂ ਜੀ। ਦੇਖੋ ਜੀ, ਫਾਇਦੇ ਤਾਂ ਕਰਦੀਆਂ, ਨੁਕਸਾਨ ਨਹੀਂ ਕਰਦੀਆਂ ਹੁੰਦੀਆਂ। ਸੋ ਟਾਈਮ ਜ਼ਰੂਰ ਲੱਗਦਾ, ਆਪਾਂ ਨੂੰ ਸਬਰ ਰੱਖ ਕੇ ਚੀਜ਼ਾਂ ਨੂੰ ਕਰਨਾ ਚਾਹੀਦਾ ਤਾਂ ਆਪਾਂ ਨੂੰ ਰਿਜ਼ਲਟ ਪੱਕਾ ਮਿਲਦਾ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਐਂਡ। ਵੀਡੀਓ ਚੰਗੀ ਲੱਗੀ ਹੋਵੇ ਜੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ। ਤੇ ਬਾਕੀ ਚੈਨਲ ਨੂੰ ਜੀ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਵੈਸੇ ਤੁਸੀਂ ਬਹੁਤ ਸਪੋਰਟ ਕਰ ਰਹੇ ਹੋ, ਉਹਦੇ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਚਲੋ ਜੀ, ਵੀਡੀਓ ਕਰਦੇ ਐਂਡ। ਵੀਡੀਓ ਚੰਗੀ ਲੱਗੀ ਹੋਵੇ, ਫਿਰ ਮੈਂ ਕਹਿ ਰਹੀ ਹਾਂ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।